ਹਾਂ ਬਈ ਆਪਣਾ ਬੋਰਡਿੰਗ ਪਾਸ ਚੈੱਕ ਕਰ ਰਿਹਾ ਮੈਮ ਸਸ ਇਧਰ ਨੂੰ ਜਾਣਾ ਕਹਿੰਦੇ ਇਧਰ ਨੂੰ ਜਾਣਾ ਬਾਈ ਵੈਸੇ ਕੰਟਰੀ ਵਧੀਆ ਸੇਫ ਆ ਸਮ ਕੁਝ ਪਰ ਜਿਹੜੀਆਂ ਕੁੜੀਆਂ ਨੇ ਉੱਥੇ ਜਾ ਕੇ ਕੀ ਕੁਸ਼ ਕਰਦੀਆਂ ਨੇ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ ਬਈ ਹੱਥ ਬਨ ਕੇ ਬੇਨਤੀ ਆ ਤੁਹਾਨੂੰ ਕਿ ਅਗਰ ਆਪਣੀਆਂ ਧੀਆ ਭੈਣਾਂ ਨੂੰ ਕਿਸੇ ਨੇ ਮਲੇਸ਼ੀਆ ਭੇਜਣਾ ਹੈ ਲਵੀ ਹੁਣ ਆਪਣਾ ਜਹਾਜ਼ ਉੱਡੂਗਾ ਔਰ ਇਹ ਆਪ ਨੂੰ ਰੂਲ ਦੱਸਣ ਲੱਗਣੇ ਜਹਾਜ਼ ਦੇ ਅੰਦਰ ਕਿ ਕੀ ਕੀ ਲਾਗੂ ਹੁੰਦੇ ਨੇ ਜਿਹੜੇ ਉਹ ਸਮਝਾਉਂਦੇ ਹੁੰਦੇ ਨੇ ਇਹ ਆ ਦੇਖੋ ਬਈ ਕਿਵੇਂ ਬੱਦਲ ਦਿਖ ਰਹੇ ਨੇ ਆਪਾਂ ਬੱਦਲਾਂ ਤੋਂ ਉੱਪਰ ਚੱਲ ਗਏ ਤੇ ਉਹ ਸਾਹਮਣੇ ਸੂਰਜ ਸਿਪ ਰਿਆ ਜਿਵੇਂ ਰੂਪਈ ਹੁੰਦੀਆਂ ਲੱਗਦਾ ਦੇਖੋ ਬੱਦਲ ਨੇ ਸਾਰੇ ਹੈਲੋ ਦੋਸਤੋ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਦੋਸਤੋ ਅੱਜ ਮੈਂ ਬੈਠਾ ਹਾਂ ਜੀ ਮਲੇਸ਼ੀਆ ਦੇ 에어ਪੋਰਟ ਤੇ ਸੋ ਆਪਣੀ ਅੱਜ ਜਰਨੀ ਖਤਮ ਹੋ ਕੇ ਆਪਾਂ ਅੱਜ ਚੱਲਿਆਂ ਇੰਡੀਆ ਵਾਪਸ ਸੋ ਆਪਣੀ ਚੈਕ-ਇਨ ਵਗੈਰਾ ਹੋ ਗਈ ਬੋਰਡਿੰਗ ਪਾਸ ਮਿਲ ਗਿਆ ਸੀਗਾ ਠੀਕ ਹੈ ਸੋ ਹੁਣ ਆਪਾਂ ਬੈਠੇ ਹਾਂ ਜਿੱਥੇ ਇੰਤਜ਼ਾਰ ਹੁੰਦਾ ਜਹਾਜ਼ ਉਡਣ ਦਾ ਹਨਾ ਉੱਥੇ ਬੈਠੇ ਹੁਣ ਆਪਾਂ ਸੋ ਕਿਵੇਂ ਰਹੀ ਬਾਈ ਜਰਨੀ ਸਾਰੀ ਗੱਲਾਂ ਬਾਤਾਂ ਕਰਾਂਗੇ ਔਰ ਬਾਕੀ ਆਪਾਂ ਘਰ ਜਾ ਕੇ ਇੰਡੀਆ ਆ ਕੇ ਮਤਲਬ ਕੀ ਦੱਸਾਂਗੇ ਸਾਰੀਆਂ ਗੱਲਾਂ ਅਗਰ ਕਿਸੇ ਨੇ ਇੱਥੇ ਆਣਾ ਉਹਦੇ ਬਾਰੇ ਕਿਸੇ ਨੇ ਘੁੰਮਣ ਜਾਣਾ ਆਪਣੀ ਟਰੈਵਲ ਹਿਸਟਰੀ ਬਣਾਉਣੀ ਆ ਮਤਲਬ ਜੋ ਵੀ ਗੱਲਾਂ ਪਤਾ ਨੇ ਆਪਾਂ ਉੱਥੇ ਜਾ ਕੇ ਕਰਾਂਗੇ ਠੀਕ ਹੈ ਸੋ ਆਪਣੀ 7:30 ਵਜੇ ਦੀ ਫਲਾਈਟ ਆ ਔਰ ਇੱਥੇ ਮੈਂ ਹੌਲੀ ਤਾਂ ਬੋਲ ਰਿਹਾ ਕਿਉਂਕਿ ਆ ਦੇਖੋ ਸਾਰੇ ਲੋਕੀ ਬੈਠੇ ਆ ਇੱਥੇ ਹਨਾ ਇੱਦਾਂ ਚੰਗਾ ਨਹੀਂ ਲੱਗਦਾ ਹੈਗਾ ਸੁੱਤਾਂ ਕਰਕੇ ਆਪਾਂ ਬਸ ਇਹ ਹੀ ਗੱਲਾਂ ਕਰਨੀਆਂ ਸੀ ਆਪਾਂ ਜਿਹੜੀਆਂ ਮੇਨ ਗੱਲਾਂ ਨੇ ਆਪਾਂ ਜਹਾਜ਼ ਦੇ ਅੰਦਰ ਕਰਾਂਗੇ ਜਾਂ ਫਿਰ ਆਪਾਂ ਇੰਡੀਆ ਘਰੇ ਜਾ ਕੇ ਫਿਰ ਕਰਾਂਗੇ ਠੀਕ ਹੈ ਸੋ ਬਾਕੀ ਤੁਸੀਂ ਵੀਡੀਓ ਸਾਰੀਆਂ ਦੇਖ ਹੀ ਲਈਆਂ ਹੋਣੀਆਂ ਹਨਾ ਸੋ ਇੱਥੇ ਗਰਮੀ ਜ਼ਿਆਦਾ ਹੋਣ ਕਰਕੇ ਮੈਂ ਜ਼ਿਆਦਾ ਘੁੰਮਿਆ ਨਹੀਂ ਹੈਗਾ ਸੋ ਸਵੇਰੇ ਜਾਂ ਸ਼ਾਮੀ ਜਾਂਦਾ ਸੀ ਸਵੇਰੇ ਸ਼ਾਮੀ ਜਿੰਨਾ ਕਿ ਮੇਤੋ ਵੀਡੀਓ ਬਣੀ ਨੇ ਬਣਾਈ ਜ਼ਿਆਦਾ ਮੈਂ ਫਿਰ ਦਿਨੇ ਨਹੀਂ ਗਿਆ ਮਤਲਬ ਕਿ ਦਿਨ ਵਿਊ ਦੇਖਣ ਵਾਲਾ ਹੁੰਦਾ ਕਿ ਹੁਣ ਆਪਾਂ ਚੱਲਦੇ ਆਂ ਇੰਡੀਆ ਵਾਪਸ ਉੱਥੇ ਆ ਕੇ ਆਪਾਂ ਸਾਰੀਆਂ ਗੱਲਾਂ ਕਰਾਂਗੇ ਠੀਕ ਹੈ ਸੋ ਵੀਡੀਓ ਵਜ਼ੇ ਲਗੇ ਤਾਂ ਲਾਈਕ ਕਰ ਦੇਣਾ ਸੋ ਮਿਲਦੇ ਆਂ ਵੀਡੀਓ ਵੀਡੀਓ ਸ਼ੁਰੂ ਕਰਦੇ ਆਂ ਕੋਈ ਸਾਰੇ ਚੱਲ ਗਏ ਮੈਂ ਹੁਣ ਉੱਥਿਆਂ ਲਾਹਮ ਤੋਂ ਲਾਸਟ ਵਿੱਚ ਠੀਕ ਹੈ ਪਹੁੰਚ ਜਮਾਂਗ ਰਾਮਨਾਲ ਫਸੇਨਾਂ ਨੂੰ ਇੱਕ ਪਾਸਪੋਰਟ ਦਿਖਾਉਣਾ ਔਰ ਇਹ ਕਹਾੜਾ ਬੋਰਡਿੰਗ ਪਾਸ ਆ ਇਹ ਕਹਿ ਦਿਖਾਉਣਾ ਹਜੇ ਵੀ ਲੱਗੀ ਹੋਈ ਹੈ ਲੈਣ ਅੰਦਰ ਦੇਖੋ ਬਿਲਕੁਲ ਸਹੀ ਟਾਈਮ ਤੇ ਆਪਾਂ ਆਰਾਮ ਨਾਲ ਉੱਠ ਕੇ ਆਏ ਆ ਠੀਕ ਹੈ ਸੋ ਦੇਖੋ ਭਈ ਆ ਖੜੀਆ ਸਾਰੀ ਲੈਣ ਸਾਡੀ ਜਿਹੜੀ ਅੰਦਰੋਂ ਆਇਆ ਉੱਠ ਕੇ ਉਹ ਸਾਹਮਣੇ ਦੇਖੋ ਉਹ ਉੱਥੇ ਤੱਕ ਪੂਰਾ ਇਕੱਠਾ ਔਰ ਆ ਖੜਾ ਹੈਦਰ ਆਪਣਾ ਜਹਾਜ਼ ਔਰ ਆ ਜੰਗਲਾ ਜਿਹਾ ਲੱਗਿਆ ਸਾਡਾ ਸ਼ੀਸ਼ਿਆਂ ਵਾਲਾ ਇਹਦੇ ਵਿੱਚੋਂ ਅੰਦਰੋਂ ਅੰਦਰੀ ਬਾੜ ਦੇਣਗੇ ਤੁਹਾਨੂੰ ਜਹਾਜ਼ ਦੇ ਅੰਦਰ ਹੋਣਾ ਹੁਣ ਚੱਲਦੇ ਆ ਬਾਕੀ ਆਪਾਂ ਕਰਾਂਗੇ ਗੱਲਾਂ ਮੋੜ ਤੱਕ ਕੇ ਜਾ ਕੇ ਹਾਂ ਵਿਰਕੂ ਆਣਾ ਤੇ ਨੀਰ ਜ਼ਰੂਰ ਚੰਦਾ ਬਿਰਕੂ ਆ ਤੇ ਫਸਟ ਕੁਰੀ ਸੀ ਰਾਈਜ਼ਿੰਗ ਯੂ ਲਓ ਜੀ ਸਾਰੀ ਹੋ ਗਈ ਸੋ ਬਈ ਆਪਣਾ ਬੋਰਡਿੰਗ ਪਾਸ ਚੈੱਕ ਕਰ ਰਹੀ ਮੈਮ ਅਸਾ ਇਧਰ ਨੂੰ ਜਾਣਾ ਕਹਿੰਦੇ ਇਧਰ ਨੂੰ ਜਾਣਾ ਬਾਈ ਆਹ ਕੀ ਚੱਕਰ ਆ ਬਾਈ ਤਿੰਨ ਤਿੰਨ ਸੀਟਾਂ ਆਈਆਂ ਨੇ ਇਧਰ ਵੀ ਤਿੰਨ ਨੇ ਇਧਰ ਵੀ ਤਿੰਨ ਨੇ ਹਾਂ ਜੀ ਹਾਂ ਜੀ Oke, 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 n k e oke, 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 o k oke, o oke, o k oke, o oke, oke, o k oke, oke, o k o o k o k e ਉਹ ਵਈ ਆਪਣਾ ਬੋਰਡਿੰਗ ਪਾਸ ਚੈੱਕ ਕਰ ਰਿਹਾ ਮੈਮ। ਸਸ ਇਧਰ ਨੂੰ ਜਾਣਾ। ਕਹਿੰਦੇ ਇਧਰ ਨੂੰ ਜਾਣਾ ਬਾਈ। ਆ ਕੀ ਚੱਕਰ ਆ ਬਾਈ? ਤਿੰਨ ਤਿੰਨ ਸੀਟਾਂ ਆਈਆਂ ਨੇ। ਇਧਰ ਵੀ ਤਿੰਨ ਨੇ, ਇਧਰ ਵੀ ਤਿੰਨ ਨੇ। ਹਾਂਜੀ ਹਾਂਜੀ। 6B। ਆਹ। ਸਾਰ। ਓਕੇ ਓਕੇ। ਲੈ ਬਈ ਇੱਥੇ ਬੈਠਣਾ ਕਿਤੇ। 6B। ਆਹ ਉਰੇ ਬੈਠਣਾ ਬਾਈ। ਉਹ ਬਾਈ ਕੋਲ। ਸੋ ਲੱਗ ਵੀ ਜਹਾਜ਼ ਲੱਗਿਆ ਆਪਣਾ ਉਡਣ ਸਹੀ 7:08 ਹੋ ਗਏ ਤੋਂ 5 ਕਿਲੋ ਮੀਟਰ ਰਹਿ ਗਏ ਸੋ ਟੱਚਿੰਗ ਟੂ ਗੇਂ ਲਾ ਲਈ ਇਹਨਾਂ ਨੇ ਆਪਣੀਆਂ ਸੋ ਬਾਕੀ ਸੀਟਾਂ ਬਹੁਤ ਖਾਲੀ ਨੇ ਇਹਦੇ ਵਿੱਚ ਮੈਂ ਤਾਂ ਇੱਥੇ ਆ ਕੇ ਬਹਿ ਗਿਆ ਵਿੰਡੋ ਸੀਟ ਤੇ ਮੈਨੂੰ ਸੀਟ ਮਿਲੀ ਸੀ ਵਿਚਾਲਲੀ ਸੈਂਟਰ ਵਾਲੀ ਪਿਛਲੀ ਸੋ ਮੈਂ ਇੱਥੇ ਆ ਕੇ ਬੈਠ ਗਿਆ ਸੋ ਚਲਦੇ ਆ ਬਾਕੀ ਹੁਣ ਦੇਖਦੇ ਆ ਸਾਰੀਆਂ ਗੱਲਾਂ ਮੈਂ ਤਾਂ ਸੋਚਿਆ ਕਰ ਰਿਹਾ ਥੋੜੀ ਭੁੱਖ ਲੱਗ ਰਹੀ ਹੈ ਬੈਜ ਮੈਨੂੰ ਮਿਲਿਆ ਨਹੀਂ ਖਾਣਾ ਲੌਨ ਬੈਜ ਸੀਗਾ ਇੱਥੇ ਕੋਸ਼ਿਸ਼ ਕਰਾਂਗੇ ਅਗਰ ਜਹਾਜ਼ ਜੰਦਰ ਵੇਜ ਹੋਵੇ ਤੇ ਵੇਜ ਖਾਵਾਂਗੇ ਫਿਰ ਹਨ ਬਾਕੀ ਦੇਖਦੇ ਆਂ ਔਰ 5 ਘੰਟੇ ਲੱਗਣਗੇ ਆਪਾਂ ਨੂੰ ਢੀਏ ਜਾਣ ਲਈ ਇੱਥੇ 7:30 ਹੋਏ ਇਥੋਂ ਉਡਣਾ 7:30 ਵਜੇ ਤੇ ਆਪਾਂ ਪਹੁੰਚਾਂਗੇ ਉੱਥੇ 10:10 ਵਜੇ 5 ਘੰਟੇ ਲੱਗਣਗੇ ਹੰਨੇ ਸੋਚੋ ਕਿ 7 ਤੋਂ 10 ਤੱਕ 3 ਘੰਟੇ ਬਣਦੇ ਆ ਕਿਵੇਂ 5 ਘੰਟੇ ਲੱਗਣਗੇ ਉਹ ਤੁਹਾਨੂੰ ਉੱਥੇ ਆ ਕੇ ਦੱਸੂਗਾ ਕਿ ਕਿਵੇਂ 5 ਘੰਟੇ ਬਣਦੇ ਆ ਠੀਕ ਹੈ ਲੈ ਵੀ ਹੁਣ ਆਪਣਾ ਜਹਾਜ਼ ਉੱਡੂਗਾ ਔਰ ਇਹ ਆਪ ਨੂੰ ਰੂਲ ਦੱਸਣ ਲੱਗਣੇ ਜਹਾਜ਼ ਦੇ ਅੰਦਰ ਕਿ ਕਿ ਕੀ ਲਾਗੂ ਹੁੰਦੇ ਨੇ ਜਿਹੜੇ ਉਹ ਸਮਝਾਉਂਦੇ ਹੁੰਦੇ ਨੇ ਇਹ Aircraft pull the red tag to inflate your life vest Do not inflate your life vest until you are at the exit as this will slow down the evacuation flow Your life vest has an oral tube for further inflation The light comes on when in contact with water, and here is a whistle to attract attention. Evacuation slides are located at all exits. <laughs> ਆ ਦੇਖੋ ਭਾਈ ਕਿਵੇਂ ਬੱਦਲ ਦਿਖ ਰਹੇ ਨੇ ਆਪਾਂ ਬੱਦਲਾਂ ਤੋਂ ਉੱਪਰ ਚੜ ਗਏ ਤੇ ਉਹ ਸਾਹਮਣੇ ਸੂਰਜ ਸਿਭ ਰਿਹਾ ਜਿਵੇਂ ਰੂਪਈ ਹੁੰਦੀਆਂ ਲੱਗਦਾ ਦੇਖੋ ਬੱਦਲ ਨੇ ਸਾਰੇ ਲਓ ਜੀ ਆਪਣਾ ਸਫ਼ਰ ਸੀਗਾ ਲੰਬਾ ਥੋੜਾ ਜਿਹਾ 5 ਘੰਟੇ ਦਾ ਤੇ ਫਿਰ ਮੈਂ ਸੋਚਿਆ ਯਾਰ ਨੀਂਦ ਵੀ ਆ ਰਹੀ ਹੈ ਤੇ ਸੌਣਾ ਤਾਂ ਪੈਣਾ ਹੀ ਹੈ ਟਾਈਮ ਪਾਸ ਨਹੀਂ ਹੋਣਾ ਫਿਰ ਮੈਂ ਆਰਾਮ ਨਾਲ ਸੋ ਗਿਆ ਸੀਗਾ ਸੋ ਫਾਈਨਲੀ ਭਈ ਆਪਾਂ 5 ਘੰਟੇ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਗਏ ਹਾਂ ਦਿੱਲੀ ਆ ਦੇਖ ਸਕਦੇ ਹੋ ਸਾਰਾ ਦਿੱਲੀ ਆ ਭਾਈ ਦੇਖੋ ਕਿੰਨੀਆਂ ਲਾਈਟਾਂ ਲੱਗ ਰਹੀਆਂ ਨੇ ਕੰਨਾ ਵਧੀਆ ਲੱਗ ਰਿਹਾ ਨਾ ਆਪਣਾ ਰੋਡ ਦੇਖੋ ਦਿੱਲੀ ਦਾ ਕਾਰਾਂ ਛੋਟੇ ਹੋਣੀਆਂ ਕਾਰਨ ਲੱਗ ਰਹੀਆਂ ਨੇ ਹਣਾ ਸੋ ਇਹ ਆ ਗਈ ਸਾਰਾ ਦਿੱਲੀ ਤੇ ਚੱਲਦੇ ਹਾਂ ਹੁਣ ਆਪਾਂ ਅੱਗੇ ਬਈ ਇੱਕ ਚੀਜ਼ ਤੁਮਨ ਦੇਖ ਯਾਰ ਇੰਡੀਆ ਦੇ ਲੋਕਾਂ ਨੂੰ ਨਾ ਜਮਾਂ ਵੀ ਸਬਰ ਨਹੀਂ ਹੈਗਾ ਦੇਖੋ ਜਹਾਜ਼ ਹਜੇ ਰੁਕਿਆ ਹੀ ਆ ਜਿੱਦਾਂ ਹੀ ਰੁਕ ਗਿਆ ਨਾਲ ਦੀ ਨਾਲ ਖੜੇ ਹੋ ਕੇ ਆਪਣੇ ਬੈਗ ਬੋਜੇ ਲੱਗੇ ਚੱਕਣਾ ਹੁਣ ਮੈਂ ਜਦੋਂ ਗਿਆ ਸੀਗਾ ਕਮੋਡੀਆਂ ਦੇ ਲੋਕ ਸੀਗੇ ਵਿਤਨਾਮ ਦੇ ਵੀ ਸੀ ਔਰ ਮਲੇਸ਼ੀਆ ਦੇ ਵੀ ਸੀ ਹਨਾ ਦੋਆਂ ਤਿੰਨਾਂ ਵਾਰ ਤੇ ਕੋਈ ਵੀ ਆਪਣੀ ਸੀਟ ਤੋਂ ਹਿੱਲਿਆ ਨਹੀਂ ਹੈਗਾ ਜਿਵੇਂ ਆਪਣੇ ਵਾਲੇ ਦੇਖ ਲਓ ਦਾੜ-ਦਾੜ ਲਾ ਕੇ ਬੈਗ ਚੱਕਣਾ ਫੋ ਲੋ ਜੀ ਆਪਾਂ ਉਤਰ ਕੇ ਹੁਣ ਅੰਦਰ ਚੱਲ ਗਏ ਤੇ ਹੁਣ ਆਪਾਂ ਪਹਿਲਾਂ ਇਮੀਗ੍ਰੇਸ਼ਨ ਕਰਾਉਣੀ ਆ ਉਹ ਤੁਹਾਨੂੰ ਦੱਸਾਂਗਾ ਤੁਹਾਨੂੰ ਕਿਵੇਂ ਕੀ ਕੀ ਹੁੰਦਾ ਫਿਰ ਆਪਾਂ ਜਾਵਾਂਗੇ ਘਰੇ ਮੈਟਰੋ ਰਹੀਂ ਜਾਣਾ ਕਿਵੇਂ ਜਾਣਾ ਉਹ ਆਪਾਂ ਤੁਹਾਨੂੰ ਅੱਗੇ ਦੱਸ ਦਿਆਂ ਠੀਕ ਹੈ ਤੇ ਵੀ ਆਪਾਂ ਇਮੀਗ੍ਰੇਸ਼ਨ ਤੇ ਪਹੁੰਚ ਗਏ ਪਾਸਪੋਰਟ ਕੱਢ ਲਿਆ ਉਹ ਸਾਹਮਣੇ ਤੋਂ ਆਪਣੀ ਲੱਗੂਗੀ ਮੋਹਰ ਇਤੇ ਸੋ ਬਈ ਆਪਣੀ ਇਮੀਗ੍ਰੇਸ਼ਨ ਕਲੀਅਰ ਹੋ ਗਈ ਇਸੇ ਜ਼ਿਆਦਾ ਕੁਝ ਪੁੱਛਦੇ ਨਹੀਂ ਹੈਗੇ ਕਿਉਂਕਿ ਇੱਥੇ ਆਪਾਂ ਹੁਣ ਵਾਪਸ ਹੀ ਆਏ ਆ ਹਨਾ ਤੇ ਬਾਕੀ ਬਾਹਰ ਆਉਣ ਸਾਰ ਇੱਥੇ ਸਾਰਿਆਂ ਦੇ ਬੈਗ ਆ ਜਾਂਦੇ ਨੇ ਠੀਕੜ ਵੱਡੇ ਬੈਗ ਹੁੰਦੇ ਨੇ ਲੱਗੇਜ ਹੁੰਦੇ ਨੇ ਆਪਣੇ ਕੋਲ ਵੱਡਾ ਬੈਗ ਹੈ ਨਹੀਂ ਮੇਰੇ ਕੋਲ ਕੱਲਾ ਹੀ ਬੈਗਾ ਛੋਟੇ ਵਾਲਾ ਸੋ ਆਪਾਂ ਹੁਣ ਸਿੱਧਾ ਚੱਲਾਂਗੇ ਬਾਹਰ 에ਅਰਪੋਰਟ ਤੋਂ ਇਥੋਂ ਮੈਂ ਜਾਊਂਗਾ ਹੁਣ ਮੈਂ ਮੈਟਰੋ ਮੈਟਰੋ ਮੈਂ ਇਥੋਂ 에ਰਪੋਰਟ ਤੋਂ ਫੜੂੰਗਾ ਪਹਿਲਾਂ ਨਵੀਂ ਦਿੱਲੀ ਦੀ ਉੱਥੋਂ ਫਿਰ ਮੈਂ ਆਪਣੇ ਘਰ ਜਾਵਾਂਗਾ ਠੀਕ ਹੈ ਆ ਦੇਖ ਲਿਖਿਆ ਹੋਇਆ ਹੈ ਨਾ ਨਿਕਾਸ ਐਗਜ਼ਿਟ ਇਥੋਂ ਬਾਹਰ ਨਿਕਲ ਕੇ ਆਪਾਂ ਇਦਾਂ ਇੱਥੇ ਲੋਕੀ ਖੜੇ ਹੁੰਦੇ ਮੇਨਾਂ ਪੋਰਟੇ ਲੈਣਾ ਹੁੰਦਾ ਪਿੰਡੋਂ ਇੰਡੀਆ ਤੋਂ ਜਿਵੇਂ ਆ ਖੜੇ ਹੁਣ ਵੈਲਕਮ ਕਰਨ ਵਾਸਤੇ ਹੈਨਾ ਇੱਥੇ ਲੋਕੀ ਖੜ ਜਾਂਦੇ ਆ ਇਧਰ ਆਉਂਦੇ ਆ ਇਧਰੋਂ ਇਧਰੋਂ ਆ ਕੇ ਇੱਥੇ ਜੱਫੀਆਂ ਪੈਂਦੀਆਂ ਨੇ ਗਾਣੇ ਲੱਗਦੇ ਨੇ ਇਹ ਮੋਸ਼ਨਲ ਹੁੰਦੇ ਨੇ ਸਾਰਾ ਕੁਝ ਇੱਥੇ ਹੀ ਹੁੰਦਾ ਉਹ ਠੀਕ ਆ ਹੁਣ ਵੀ ਲੋਕੀ ਖੜੇ ਨੇ ਆਪਣੇ ਸਹਾਰਾ ਨੂੰ ਲੈਣ ਵਾਸਤੇ ਜਿਹੜੇ ਬਾਹਰੋਂ ਆ ਰਹੇ ਨੇ ਠੀਕ ਹੈ ਨਾ ਤਾਂ ਚਲਦੇ ਆ ਹੁਣ ਆਪਾਂ ਇੱਥੋਂ ਮੈਟਰੋ ਕਰਵਾ ਕੇ ਘਰੇ ਘਰੋਂ ਆਪਾਂ ਕੱਲ ਜਾਣਾ ਫਿਰ ਆਪਣੇ ਪਿੰਡ ਠੀਕ ਆ ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਘਰੇ ਜਾ ਕੇ ਕਰਦੇ ਆਂ ਬਈ ਉਹ ਸੈਟ ਤੋਂ ਆ ਕੇ ਆਪਾਂ ਸਾਹਮਣੇੋਂ ਉਥੋਂ ਟਿਕਟ ਲੈ ਲੈਣੀਆਂ ਨਵੀਂ ਦਿੱਲੀ ਦੀ ਠੀਕ ਹੈ ਇੱਥੋਂ ਡਾਇਰੈਕਟ ਨਹੀਂ ਮਿਲਦੀ ਹੈਗੀ ਇੱਥੋਂ ਨਵੀਂ ਦਿੱਲੀ ਦੀ ਟਿਕਟ ਮਿਲੂਗੀ ਆਪਾਂ ਨੂੰ 60 ਰੁਪਏ ਦੀ 60 ਰੁਪਏ ਟਿਕਟ ਲੈ ਕੇ ਇੱਥੋਂ ਫਿਰ ਨਵੀਂ ਦਿੱਲੀ ਜਾਊਗੀ ਨਵੀਂ ਦਿੱਲੀ ਤੋਂ ਫਿਰ ਅੱਗੇ ਆਪਾਂ ਕਿਤੇ ਵੀ ਜਾ ਸਕਦੇ ਆਂ ਠੀਕ ਆ ਇਹ ਦੇਖ ਸਕਦੇ ਹੋ ਗਜਬ ਬੇਇੱਜ਼ਤੀ ਹੈ। ਖੁੱਲ ਗਿਆ ਗੇਟ ਇਹ। ਆਪਾਂ ਬਾਹਰ ਭੱਗ ਗਏ। ਹੁਣ ਆਪਾਂ ਜੇ ਵਿੱਚ ਪਾਵਾਂਗੇ ਇਹਨੂੰ ਫਿਰ ਨਵੀਂ ਦਿੱਲੀ ਜਾ ਕੇ ਦੀ ਦੁਬਾਰੇ ਫੇਰ ਇਸਤੇਮਾਲ ਕਰਨਾ ਪਊ ਹੈ ਠੀਕ ਹੈ। ਸੋ ਚੱਲਦੇ ਹਾਂ ਨਵੀਂ ਦਿੱਲੀ। ਨਵੀਂ ਦਿੱਲੀ ਤੋਂ ਇੱਕ ਹੋਰ ਦੁਬਾਰੇ ਟਿਕਟ ਲੈ ਕੇ ਫਿਰ ਆਪਾਂ ਘਰ ਚੱਲ ਜਾਵਾਂਗੇ। ਸੋ ਬਈ ਕੱਲ ਆਪਾਂ ਰੁਕੇ ਸੀ ਇੱਥੇ ਦਿੱਲੀ। ਹੁਣ ਆਪਾਂ ਦਿੱਲੀ ਤੋਂ ਸਵੇਰੇ ਜਾਣ ਲੱਗੇ ਆਂ ਪਿੰਡ ਆਪਣੇ। ਸੋ ਬੈਗਟ ਟ੍ਰੇਨ 'ਚ ਆਪਾਂ ਨੂੰ ਉੱਪਰ ਸੀਟ ਮਿਲੀ ਹੈ ਬਈ ਟ੍ਰੇਨ ਦੇ ਅੰਦਰ ਠੀਕ ਹੈ। ਦੇਖੋ ਬਈ ਜਹਾਜ਼ ਤੋਂ ਟ੍ਰੇਨ ਨਾ ਟ੍ਰੇਨ ਤੋਂ ਹੁਣ ਆਪਾਂ ਆ ਬੱਸ ਦੇ ਅੰਦਰ। ਕਿੰਨਾ ਮਜ਼ਾ ਆ ਰਿ ਸਰਹੀਓ ਇਹਨਾਂ ਕੰਮ ਆ ਵੀ ਚਲੋ ਜੀ ਦੋਸਤੋ ਆਪਾਂ ਆਪਣੇ ਪਿੰਡ ਆ ਗਏ ਆ ਤੇ ਮੈਂ ਇਸ ਟਾਈਮ ਬੈਠਾ ਆਪਣੇ ਘਰੇ ਸੋ ਬਈ ਮੈਂ ਤੁਹਾਨੂੰ ਦੱਸਣਾ ਸੀਗਾ ਯਾਰ ਕਿ ਉੱਥੇ ਜਿਹੜੀਆਂ ਕੁੜੀਆਂ ਕੰਮ ਕਰਦੀਆਂ ਨੇ ਇਥੋਂ ਇੰਡੀਆ ਤੋਂ ਆਪਣੇ ਜਾਂਦੀਆਂ ਨੇ ਜਿੱਦਾਂ ਕਿ ਲੋਕੀ ਆਇਲਰਸ ਕਰਕੇ ਦੂਜੀਆਂ ਕੰਟਰੀਆਂ 'ਚ ਜਾਂਦੀਆਂ ਨੇ ਉਦਾਂ ਹੀ ਇੱਥੇ ਮਲੇਸ਼ੀਆ 'ਚ ਵੀ ਜਾਂਦੀਆਂ ਨੇ ਪਰ ਮੈਂ ਇੱਕ ਗੱਲ ਦੇਖੀ ਯਾਰ ਇੱਥੇ ਕੁੜੀਆਂ ਸੇਫ ਤਾਂ ਹੈਗੀਆਂ ਨੇ ਪਰ ਕੁੜੀਆਂ ਖੁਦ ਸੇਫ ਨਹੀਂ ਹੈਗੀਆਂ ਹਨਾ ਕੁੜੀਆਂ ਵੈਸੇ ਕੰਟਰੀ ਵਧੀਆ ਸੇਫ ਆ ਸਭ ਕੁਝ ਬਾਰੰਜੇ ਨੇ ਕੁੜੀਆਂ ਨੇ ਉੱਥੇ ਜਾ ਕੇ ਕੀ ਕੁਸ਼ ਕਰਦੀਆਂ ਨੇ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ ਬਈ ਹੱਥ ਬੰਨ ਕੇ ਬੇਨਤੀ ਆ ਤੁਹਾਨੂੰ ਕਿ ਅਗਰ ਆਪਣੀਆਂ ਧੀਆ ਭੈਣਾਂ ਨੂੰ ਕਿਸ ਨੇ ਮਲੇਸ਼ੀਆ ਭੇਜਣਾ ਤਾਂ ਹੱਥ ਬੰਨ ਕੇ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਕਿ ਕੱਲੀ ਨੂੰ ਕਦੇ ਨਾ ਭੇਜੋ ਜੇ ਭੇਜੋ ਵਿਆਹ ਕਰਵਾ ਕੇ ਭੇਜੋ ਠੀਕ ਆ ਨਹੀਂ ਆਪਣੀ ਇੱਥੇ ਇੰਡੀਆ ਦੇ ਅੰਦਰ ਹੀ ਕਿਤੇ ਨਾ ਕਿਤੇ ਜੌਬ ਛੋਟੀ ਮੋਟੀ ਮਿਲ ਜੇ ਤੇ ਉੱਥੇ ਦਵਾ ਦਿਓ ਛੋਟੇ-ਮੋਟੇ ਕੰਮ ਤੇ ਲਾ ਦਿਓ ਵਧੀਆ ਰਹੂਗਾ ਠੀਕ ਆ ਬਾਹਰ ਬੜਾ ਜ਼ਿਆਦਾ ਕੀ ਦੱਸਾਂ ਦੱਸوں ਮੈਂ ਠੀਕ ਆ ਸੋ ਬਾਕੀ ਬਈ ਇਹ ਡਿਵਿਟੀ ਫਲੈਟ ਸੀ ਉਹ ਮੇਰੀ ਹੁਣ ਮਲੇਸ਼ੀਆ ਤੋਂ ਦਿੱਲੀ ਦੀ ਸੀ ਉਹ ਆਪਣੀ ਪਈਆ 12700 ਰੁਪਏ ਦੀ ਜਿਹੜੀ ਮੇਰੀ ਜਾਣਦੀ ਸੀ ਉਹ ਮੈਨੂੰ 4700 ਰੁਪਏ ਦੀ ਪਈ ਸੀ ਕਿਉਂਕਿ ਮੈਂ ਵਿਅਤਨਾਮ ਤੋਂ ਮਲੇਸ਼ੀਆ ਗਿਆ ਸੀਗਾ ਤਾਂ ਕਰਕੇ ਉਹ ਸਸਤੀ ਪੈ ਗਈ ਸੀ ਅਗਰ ਮੈਂ ਇਹ ਫਲੈਟ ਵੀ ਥੋੜਾ ਜਿਆਦਾ ਹੋਰ ਜਲਦੀ ਕਰਾਉਂਦਾ ਤਾਂ ਮੈਨੂੰ 10000 ਦੀ ਪੈ ਜਾਣੀ ਸੀ ਜਦੋਂ ਵੀ ਆਪਾਂ ਕਿਤੇ ਜਾਣਾ ਤਾਂ ਡੇਢ ਤੋਂ 2 ਮਹੀਨੇ ਆਪਾਂ ਪਹਿਲਾਂ ਟਿਕਟ ਟਿਕਟ ਕਰਾਵਾਂਗੇ ਤਾਂ ਟਿਕਟ ਸਸਤੀ ਮਿਲ ਜਾਂਦੀ ਹੈ ਇਹ ਧਿਆਨ ਰੱਖੋ ਥੋੜਾ ਜਿਆਦਾ ਠੀਕ ਹੈ ਤੋ ਬਾਕੀ ਤੁਹਾਨੂੰ ਸਾਰੀ ਵੀਡੀਓ ਕਿਵੇਂ ਲੱਗੀ ਮਲੇਸ਼ੀਆ ਬਾਰੇ ਹੋਰ ਕੋਈ ਜਾਣਕਾਰੀ ਲੈਣੀ ਹੈ ਕਿਸੇ ਨੇ ਕੁਝ ਵੀ ਪੁੱਛਣਾ ਤਾਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ WhatsApp ਤੇ Instagram ਤੇ Facebook ਤੇ ਜਾਂ ਫਿਰ ਇਸ ਵੀਡੀਓ ਦੇ ਕਮੈਂਟ ਵਿੱਚ ਵੀ ਤੁਸੀਂ ਕੁਝ ਵੀ ਪੁੱਛ ਸਕਦੇ ਹੋ ਠੀਕ ਹੈ ਸੋ ਕਿਵੇਂ ਲੱਗੀ ਤੁਹਾਨੂੰ ਇਹ ਪੂਰੀ ਯਰਨੀ ਤਿੰਨ ਦਿਨਾਂ ਦੀ ਜਰੂਰ ਦੱਸਿਓ ਕਮੈਂਟ ਕਰਕੇ ਹੁਣ ਮਿਲਾਂਗੇ ਅਗਲੀ ਵੀਡੀਓ 'ਉਦ ਤੱਕ ਬਾਏ ਬਾਏ